ਦੋਸਤੋ, ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਪੂਰੀ ਚੰਗੀ ਤਰ੍ਹਾਂ ਇਸ ਵੀਡੀਓ ਨੂੰ ਤੁਸੀਂ ਦੇਖਣਾ ਹੈਗਾ ਅੰਤ ਤੱਕ, ਕਿ ਜਿਹੜਾ ਤੁਸੀਂ ਇੱਕ ਸਾਈਡ ਦੇ ਉੱਪਰ ਵੇਖ ਰਹੇ ਹੋਗੇ ਕਿ ਜਾਨਵਰ ਚੋਗਾ ਚੁਗ ਰਹੇ ਨੇਗੇ। ਸਾਡੀਆਂ ਇੱਕ ਬਹੁਤ ਕੋਸ਼ਿਸ਼ਾਂ ਦੇ ਕਾਰਨ ਜਿਹੜੇ ਸਾਡੇ ਕੁਦਰਤ ਦੇ ਜਿਹੜੇ ਜੀਵ ਸੀ, ਪੰਛੀ ਸੀਗੇ, ਉਹ ਅਲੋਪ ਹੁੰਦੇ ਜਾ ਰਹੇ ਸੀ। ਅਸੀਂ ਆਪਦੀ ਇੱਕ ਸਾਲ ਦੀ ਮਿਹਨਤ ਤੋਂ ਪੂਰੇ ਮਿਹਨਤ ਕਰਕੇ ਅਸੀਂ ਆਪਦੇ ਕੋਠਿਆਂ ਦੇ ਉੱਪਰ ਦਾਣੇ ਪਾ ਕੇ, ਇਹਨਾਂ ਨੂੰ ਪਾਣੀ ਰੱਖ ਕੇ, ਤੁਸੀਂ ਚੰਗੀ ਤਰ੍ਹਾਂ ਵੀਡੀਓ ਨੂੰ ਦੇਖ ਲਿਓ ਕਿਵੇਂ ਸਾਰੇ ਜਾਨਵਰ ਅਸੀਂ ਗਝਿਆ ਲਏ। ਤੇ ਇਹਨਾਂ ਦਾ ਟਾਈਮ ਬੰਨ੍ਹਿਆ ਹੋਇਆ ਹੈਗਾ, ਟਾਈਮ ਦੇ ਹਿਸਾਬ ਦੇ ਨਾਲ ਹੀ ਇਹ ਆਪਦਾ ਚੋਗਾ ਚੁਗਣ ਆਉਂਦੇ ਆ। ਉੱਥੇ ਚੋਗਾ ਸਾਡੇ ਵੱਲੋਂ ਪਾਇਆ ਪਿਆ ਹੁੰਦਾ ਹੈਗਾ, ਕਿਉਂਕਿ ਇਹ ਇੱਕ ਬਹੁਤ ਹੀ ਪੁੰਨ ਦਾ ਕੰਮ ਹੁੰਦਾ ਹੈਗਾ। ਪੋਹ ਦੇ ਮਹੀਨੇ ਦੇ ਵਿੱਚ ਜਾਂ ਮਾਘ ਦੇ ਮਹੀਨੇ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ, ਕੋਈ ਫਸਲ ਕੋਈ ਹੈ ਨਹੀਂ ਗੀ ਵੀ ਜਿਹੜੀ ਉਹ ਵਾਹਣਾਂ ਦੇ ਵਿੱਚ ਜਾ ਕੇ ਆਪਦਾ ਉਹ ਢਿੱਡ ਭਰ ਲੈਣ। ਤੇ ਇਸ ਪੰਛੀਆਂ ਨੂੰ ਜਿਉਂਦਾ ਰੱਖਣ ਲਈ, ਇਸ ਪੰਛੀਆਂ ਨੂੰ ਸਾਂਭ ਸੰਭਾਲ ਦੇ ਵਾਸਤੇ ਅਸੀਂ ਇੱਕ ਛੋਟੀ ਜਿਹੀ ਬਹੁਤ ਵੱਡਾ ਇੱਕ ਉਪਰਾਲਾ ਕਰ ਕਰਿਆ ਗਿਆ ਆਪਦੇ ਕੋਠੇ ਦੇ ਉੱਪਰ। ਜਿਹੜੀ ਇਹ ਟੈਂਕੀ ਪਈ ਹੈ, ਟੈਂਕੀ ਦਾ ਜਿਹੜਾ ਓਵਰ ਪਾਣੀ ਹੁੰਦਾ ਹੈਗਾ ਦੋਸਤੋ, ਉਹ ਥੱਲੇ ਡੁੱਲਦਾ ਹੈਗਾ। ਥੱਲੇ ਅਸੀਂ ਇੱਕ ਭਾਂਡਾ ਧਰਿਆ ਹੋਇਆ, ਕੂੰਡਾ ਧਰਿਆ ਹੋਇਆ ਹੈਗਾ। ਉਹ ਜਦੋਂ ਅਸੀਂ ਟੈਂਕੀ ਭਰਦੇ ਹਾਂ ਤਾਂ ਉਸ ਨੂੰ ਰੋਜ਼ ਤਾਜ਼ਾ ਪਾਣੀ ਪੈਂਦਾ ਹੈਗਾ। ਜਦੋਂ ਉਸ ਦੇ ਉੱਪਰ ਮਹੀਨੇ ਦੋ ਮਹੀਨਿਆਂ ਬਾਅਦ ਉਹ ਖਰਾਬ ਹੋ ਜਾਂਦਾ, ਉਸ ਨੂੰ ਸਾਫ਼ ਸਫਾਈ ਕਰਕੇ ਉਸ ਕੂੰਡੇ ਨੂੰ ਉਹਦੇ ਵਿੱਚੋਂ ਪੂਰੀ ਚੰਗੀ ਤਰ੍ਹਾਂ ਸਰਫ ਨਾਲ ਸਾਫ਼ ਕਰਕੇ ਉਹਨੂੰ ਫੇਰ ਸੁੱਚਾ ਉਸ ਭਾਂਡੇ ਨੂੰ ਕੀਤਾ ਜਾਂਦਾ ਹੈ। ਜਿਹੜੀ ਕੋਈ ਉਹ ਜਿਲਬ ਜੰਮੀ ਹੁੰਦੀ ਹੈ, ਉਹ ਲਹਿ ਜਾਂਦੀ ਹੈ। ਆਹ ਕਿੰਨੇ ਪੰਛੀ ਦੇਖੋ ਅਸੀਂ ਗਝਿਆਏ ਆ। ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਇੱਕ ਕਿੱਡਾ ਵੱਡਾ ਇੱਕ ਪੁੰਨ ਦਾ ਕੰਮ ਹੈ ਕਿ ਜੇ ਆਪਾਂ ਚੰਗਾ ਕਰ ਸਕਦੇ ਹਾਂ ਤਾਂ ਪੰਛੀਆਂ ਵਾਸਤੇ ਇੱਕ ਰੈਣ ਬਸੇਰਾ ਵੀ ਅਸੀਂ ਤਿਆਰ ਕਰਨ ਜਾ ਰਹੇ ਹਾਂ ਕਿ ਜਿਨ੍ਹਾਂ ਦਾ ਉਹ ਆਲ੍ਹਣੇ ਬਣੀ ਜਾਂਦੇ ਨੇਗੇ, ਉਹ ਵੀ ਅਸੀਂ ਆਪਦੀ ਤਰਫੋਂ ਲਾ ਰਹੇ ਹਾਂਗੇ। ਤੇ ਇਹ ਦੇਖੋ ਜਾਨਵਰ ਸਾਰੇ ਹਰੇਕ ਜਿਵੇਂ ਘੁੱਗੀਆਂ, ਗਟਾਰਾਂ, ਤੋਤੇ ਕਿਵੇਂ ਆਪਦਾ ਮਨੋਰੰਜਨ ਕਰ ਰਹੇ ਹੈ, ਕਿਵੇਂ ਉਹ ਚੋਗਾ ਚੁਗ ਰਹੇ ਹੈ ਤੇ ਕਿਵੇਂ ਡਾਰਾਂ ਦੀਆਂ ਡਾਰਾਂ ਬਣ ਕੇ ਆਪਦੇ ਇੱਕ ਦੂਜੇ ਦੇ ਨਾਲ ਪੂਰਾ ਖੁਸ਼ਮਈ ਹੋ ਕੇ ਤਾਂ ਚੋਗਾ ਵੀ ਚੁਗ ਰਹੇ ਹੈ। ਤੇ ਜਿਹੜਾ ਪਾਣੀ ਹੈਗਾ ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਰੀ ਜਾਣਕਾਰੀ ਤੁਸੀਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ, ਇਸ ਨੂੰ ਸਕਿੱਪ ਨਾ ਕਰਿਓ, ਤੁਸੀਂ ਪੂਰਾ ਚੰਗੀ ਤਰ੍ਹਾਂ ਦੇਖ ਸਕਦੇ ਹੋ ਦੋਸਤੋ ਵੀ ਜਿਹੜੀ ਇੱਕ ਕੂੰਡੇ ਦੇ ਵਿੱਚ ਪਾਣੀ ਹੈਗਾ, ਪਾਣੀ ਦੇ ਵਿੱਚ ਨਾ ਪਾਣੀ ਪੀਂਦੇ ਨੇ, ਨਾਲੇ ਨਹਾਉਂਦੇ ਨੇਗੇ ਤੇ ਨਾਲੇ ਫੇਰ ਉਹਦੇ ਵਿੱਚ ਫੇਰ ਆਪਦਾ ਚੋਗਾ ਚੁਗਦੇ ਨੇ। ਤਾਂ ਇੱਕ ਖੇਡ ਦੀ ਤਰ੍ਹਾਂ ਵੀ ਨਾਲੇ ਕਿੰਨੇ ਪੰਛੀ, ਤੋਤੇ, ਘੁੱਗੀਆਂ, ਗਟਾਰਾਂ ਤੇ ਚਿੜੀਆਂ। ਸਾਡਾ ਜਿਹੜਾ ਇਹ ਪੰਛੀ ਅਲੋਪ ਹੁੰਦਾ ਜਾਂਦਾ ਰਿਹਾ ਸੀਗਾ ਕਿ ਜਿਹੜੇ ਬਾਹਰ ਜਾਂਦੇ ਸੀ, ਜਦੋਂ ਕੀਟਨਾਸ਼ਕ ਦਵਾਈਆਂ ਪਈਆਂ ਹੁੰਦੀਆਂ ਸੀ ਵਾਹਣਾਂ ਦੇ ਵਿੱਚ, ਸਾਡੇ ਜਿਹੜੇ ਪੰਛੀ ਸੀ ਉਹ ਖਾਂਦੇ ਸੀ ਤਾਂ ਉਹ ਮਰ ਜਾਂਦੇ ਸੀ। ਅੱਜ ਜਿਹੜਾ ਸਾਡਾ ਸਮਾਂ ਹੈਗਾ ਉਹ ਖੇਤੀ ਪ੍ਰਧਾਨ ਜਿਹੜਾ ਸੂਬਾ ਸਾਡਾ ਉਹ, ਉਹਦੇ ਵਿੱਚ ਅੱਜ ਸਾਰਾ ਕੀਟਨਾਸ਼ਕ ਦਵਾਈਆਂ ਵਰਤੀਆਂ ਜਾਂਦੀਆਂ ਨੇ ਬਹੁਤ ਜ਼ਿਆਦਾ। ਬੇਸ਼ੱਕ ਉਹ ਚੂਹਿਆਂ ਵਾਸਤੇ ਆਪਾਂ ਖੱਡਾਂ ਦੇ ਉੱਪਰ ਰੱਖਦੇ ਹਾਂ, ਬੇਸ਼ੱਕ ਕੋਈ ਵੀ ਕੀਟਨਾਸ਼ਕ ਦਵਾਈਆਂ ਦੇ ਨਾਲ ਸਾਡਾ ਜਿਹੜਾ ਹੈ ਪੰਛੀ ਹੈਗਾ ਉਹ ਬਹੁਤ ਅਲੋਪ ਹੋ ਗਏ। ਜਦੋਂ ਉਹ ਚੀਜ਼ਾਂ ਖਾਂਦੇ ਨੇ ਤਾਂ ਉਹ ਮਰ ਜਾਂਦੇ ਨੇ। ਅਸੀਂ ਕੋਠਿਆਂ ਦੇ ਉੱਪਰ ਆਪਦਾ ਇਹਨਾਂ ਨੂੰ ਬੰਦੋਬਸਤ ਪੂਰੀ ਚੰਗੀ ਤਰ੍ਹਾਂ ਇਹਨਾਂ ਦਾ ਕੀਤਾ ਹੋਇਆ ਹੈਗਾ ਤੇ ਡੇਲੀ ਸਾਡੀ ਇਹ ਡਿਊਟੀ ਹੈਗੀ। ਡਿਊਟੀ ਦੇ ਕਾਰਨ ਅਸੀਂ ਆਪਦੀ ਪੂਰੀ ਡਿਊਟੀ ਬਜਾਉਣੇ ਆ ਵੀ ਇੱਕ ਇੱਕ ਇਹ ਪੁੰਨ ਦਾ ਕੰਮ ਹੈਗਾ, ਕਿਸੇ ਨੂੰ ਚੋਗਾ ਪਾਉਣਾ, ਕਿਸੇ ਪੰਛੀ ਨੂੰ ਬਚਾਉਣਾ ਤੇ ਉਹਨਾਂ ਦੀ ਸੇਵਾ ਕਰਨਾ, ਕਿਉਂਕਿ ਜਿਹੜਾ ਇਨਸਾਨ ਹੈ, ਇਨਸਾਨ ਤਾਂ ਸਾਰੀ ਸੂਝ-ਬੂਝ ਹੈਗੀ, ਪਰ ਜਿਹੜੇ ਇਹ ਕੁਦਰਤ ਦੇ ਜੀਵ ਨੇਗੇ, ਉਸ ਪ੍ਰਮਾਤਮਾ ਦੇ ਸਾਜੇ ਹੋਏ ਜੀਵ ਨੇਗੇ, ਇੱਕ ਕੁਦਰਤ ਹੈਗੀ, ਇਹਨੂੰ ਪਿਆਰ ਕਰਨਾ ਬਹੁਤ ਜ਼ਰੂਰੀ ਹੈਗਾ, ਕਿਉਂਕਿ ਨਾਲੇ ਤਾਂ ਜੀ ਲਵਾ ਕੇ ਰੱਖਦੇ ਆ, ਚੀਂ ਚੀਂ ਆਪਦਾ ਪੂਰਾ ਚੀਂਗ ਚੰਘਿਆੜਾ ਇਹ ਪਾਉਂਦੇ ਨੇਗੇ ਤੇ ਮਨੋਰੰਜਨ ਵੀ ਕਰਾਉਂਦੇ ਨੇਗੇ ਇਹਨਾਂ ਦਾ। ਤੇ ਤੋਤੇ ਨੇ ਦੇਖੋ ਕਿੰਨੀਆਂ ਸੋਹਣੇ ਜਾਨਵਰ ਨੇਗੇ, ਕੋਠੇ ਦੇ ਉੱਪਰ ਜਦੋਂ ਆਉਂਦੇ ਨੇ ਰੌਣਕ ਲਾਉਂਦੇ ਨੇਗੇ। ਇਸ ਕਰਕੇ ਦੋਸਤੋ ਸਾਡਾ ਇਹ ਇੱਕ ਉਪਰਾਲਾ ਹੈਗਾ। ਤੁਹਾਨੂੰ ਇਹ ਕਿਹੋ ਜਿਹਾ ਲੱਗਿਆ ਤੇ ਵਧੀਆ ਲੱਗਿਆ ਤਾਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ YouTube channel ਤੇ ਜਾ ਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ ਇਸ Facebook page ਨੂੰ ਫੋਲੋ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਕੀਮਤੀ ਵਿਚਾਰ ਦੋਸਤੋ ਤੁਸੀਂ ਦੇਣੇ ਹੈਗੇ। ਧੰਨਵਾਦ।